Punjab ਦੀ ਧੀ Sandeep Kaur ਨੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੰਜਾਬ ਦਾ ਹੀ ਨਹੀਂ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। Sandeep Kaur ਦਾ ਜਨਮ ਪਿੰਡ ਅੜੈਚਾਂ ਵਿਖੇ ਹੁੰਦਾ ਹੈ। ਸੰਦੀਪ ਦੇ ਪਿਤਾ ਦਵਿੰਦਰ ਸਿੰਘ ਗਰਚਾ ਜੋ ਕਿ ਸਮਰਾਲਾ ਥਾਣੇ ਵਿਖੇ ਬਤੌਰ ASI ਤੈਨਾਤ ਨੇ। Sandeep Kaur ਨੇ ਬੀਟੈਕ ਦੀ ਡਿਗਰੀ ਲੈਣ ਤੋਂ ਬਾਅਦ ਕੈਨੇਡਾ ਅਗਲੇਰੀ ਪੜ੍ਹਾਈ ਲਈ ਜਾਂਦੀ ਹੈ ਤੇ ਉੱਥੇ ਮਿਹਨਤ ਕਰਦੀ ਹੈ ਤੇ ਕੈਨੇਡਾ ਪੁਲਿਸ 'ਚ ਭਰਤੀ ਹੋ ਜਾਂਦੀ ਹੈ, ਜੋ ਕਿ ਪੂਰੇ ਪੰਜਾਬ ਵਾਸੀਆਂ ਲਈ ਮਾਣ ਵਾਲੀ ਗੱਲ ਹੈ। ਅਸੀਂ ਕਈ ਥਾਵਾਂ ਤੇ ਵੇਖਦੇ ਹਾਂ ਕਿ ਲੜਕੇ ਅਤੇ ਲੜਕੀਆਂ ਵਿੱਚ ਫਰਕ ਰੱਖਿਆ ਜਾਂਦਾ ਹੈ। ਲੜਕੀਆਂ ਨੂੰ ਲੜਕਿਆਂ ਦੇ ਮੁਕਾਬਲੇ ਘੱਟ ਮੌਕੇ ਦਿੱਤੇ ਜਾਂਦੇ ਨੇ। ਲੜਕੀ ਦੇ ਪਿਤਾ ASI Davinder Singh Garcha ਜਦੋਂ ਕੈਨੇਡਾ ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ DSP Tarlochan Singh, SHO Rao Varinder Singh ਅਤੇ ਸਮੂਹ ਥਾਣਾ ਮੁਲਾਜ਼ਮਾਂ ਨੇ ਹਾਰ ਪਾ ਕੇ ਮੂੰਹ ਮਿੱਠਾ ਕੀਤਾ। ਲੜਕੀ ਦੇ ਪਿਤਾ ASI Davinder Singh Garcha ਨੇ ਦੱਸਿਆ ਕਿ ਉਸ ਦੇ ਤਿੰਨ ਬੱਚੇ ਨੇ, ਤਿੰਨੋਂ ਕੈਨੇਡਾ 'ਚ ਰਹਿੰਦੇ ਨੇ। ਉਹਦੀ ਬੇਟੀ Sandeep Kaur ਨੇ ਬੀਟੈਕ ਦੀ ਪੜ੍ਹਾਈ ਕਰਨ ਤੋਂ ਬਾਅਦ ਕੈਨੇਡਾ ਜਾ ਕੇ ਪੜ੍ਹਨ ਦਾ ਫੈਸਲਾ ਕੀਤਾ। Sandeep Kaur 2017 'ਚ ਕੈਨੇਡਾ ਗਈ। ਉੱਥੇ ਜਾ ਕੇ ਉਸਨੇ ਕੈਨੇਡਾ ਦੀ ਪੁਲਿਸ 'ਚ ਭਰਤੀ ਹੋਣ ਲਈ ਆਪਣੀ ਪੜ੍ਹਾਈ ਨੂੰ ਪੂਰਾ ਕੀਤਾ ਤੇ ਸਾਨੂੰ ਸਰਪ੍ਰਾਈਜ਼ ਦਿੱਤਾ। DSP Tarlochan Singh ਨੇ ਕਿਹਾ ਕਿ ਸਾਡੇ ਥਾਣੇ ਦੇ ASI Davinder Singh Garcha ਦੀ ਬੇਟੀ Sandeep Kaur ਨੇ ਕੈਨੇਡਾ ਪੁਲਿਸ 'ਚ ਭਰਤੀ ਹੋ ਕੇ ਪੁਲਿਸ ਜ਼ਿਲ੍ਹਾ ਖੰਨਾ ਦਾ ਨਾਂ ਰੋਸ਼ਨ ਕੀਤਾ ਹੈ। Sandeep Kaur ਦੀ ਮਾਂ ਪਰਮਜੀਤ ਕੌਰ ਨੇ ਕਿਹਾ ਕਿ ਉਹਨਾਂ ਦੀ ਬੇਟੀ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਉਸਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕਿਹਾ ਕਿ ਉਹ ਵੀ ਆਪਣੇ ਭੈਣ ਭਰਾ ਕੋਲ ਕੈਨੇਡਾ ਜਾ ਕੇ ਵਸਣਾ ਚਾਹੁੰਦੀ ਹੈ।
ਮੇਰਾ ਨਾਂ ਪਰਮਜੀਤ ਕੌਰ ਆ, ਮੇਰੀ ਬੇਟੀ ਦਾ ਨਾਂ Sandeep Kaur. ਉਹ 2017 ਸਟੱਡੀ ਬੇਸ 'ਤੇ ਕੈਨੇਡਾ ਗਏ, ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ OPP police ਦੀ ਟ੍ਰੇਨਿੰਗ ਲਈ। 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਵੇਂ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ, ਜਾਣੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ, ਉਹਨਾਂ ਨੇ ਆਪਣੇ ਪਾਪਾ ਨੂੰ ਇੱਧਰੋਂ ਬੁਲਾਇਆ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਮੇਰੀ ਬੇਟੀ ਉੱਥੇ OP police 'ਚ ਭਰਤੀ ਹੋਈ ਅਤੇ ਮੇਰੇ ਪਤੀ ਜੋ ਇੱਥੇ ਪੰਜਾਬ ਪੁਲਿਸ ਸੀ। ਉੱਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ। ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ 'ਤੇ। ਮੇਰੇ ਇਹੀ ਅਰਦਾਸ ਆ ਸਭ ਦੇ ਬੱਚੇ ਹੀ ਇੱਕ ਤਰ੍ਹਾਂ ਸਫਲ ਹੋਣ। ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ 'ਤੇ ਮਾਣ ਹੋਣਾ ਚਾਹੀਦਾ ਜੀ।
ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਗਏ ਨੇ ਤੇ ਬੇਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ।
ਹਾਂਜੀ।
ਕਿਵੇਂ ਉਹ ਜਿਹੜੇ ਪਲ ਨੇ ਤੁਸੀਂ ਦੇਖੇ ਹੋਣੇ ਆ?
ਉਹ ਪਲ ਜੀ ਮੈਂ ਤੈਨੂੰ ਬਿਆਨ ਨਹੀਂ ਕਰ ਸਕਦੀ। ਉਸ ਸਮੇਂ ਅਸੀਂ ਇੰਨੇ ਇਮੋਸ਼ਨਲ ਹੋ ਗਏ, ਸਾਡੇ ਸਾਰਿਆਂ ਦੇ ਅੱਖਾਂ 'ਚ, ਮੇਰੀ ਬੇਟੀ ਦੇ ਵੀ, ਅਸੀਂ ਮਤਲਬ ਵੀ ਪਲ ਇੰਨਾ ਜਵਾਨ ਕਰਿਆ, ਬਹੁਤ ਮਾਣ ਨਾਲ ਸੀ ਆਪਣੀ ਬੇਟੀ ਦੇ। ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ, ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਦੇ ਉਸ ਟਾਈਮ ਉੱਥੇ।
ਹੁਣ ਵੀ ਤੁਸੀਂ ਯਾਦ ਕਰਕੇ ਭਾਵੁਕ ਹੋ ਰਹੇ ਹੋ?
ਹਾਂਜੀ, ਭਾਵੁਕ ਹੋ ਰਹੀ ਹਾਂ ਜੀ। ਮਤਲਬ ਵੀ ਬਹੁਤ ਮਾਣ ਆ। ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਹੀ ਚਾਹੀਦਾ, ਵੀ ਮੈਂ ਕਹਿੰਦੀ ਪੜ੍ਹਾਉਣਾ ਚਾਹੀਦਾ, ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ, ਉਹ ਆਪਣਾ ਪੈਰਾਂ 'ਤੇ ਖੜ੍ਹੇ ਹੋਣਾ ਚਾਹੀਦਾ, ਮਾਂ ਪਿਓ ਨੂੰ ਕਰਨਾ ਚਾਹੀਦਾ ਪੂਰਾ ਜੀ।
ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਜਾਂਦਾ, ਤੁਹਾਡੀ ਕੁੜੀ ਦੀ ਐਡੀ ਬੜੀ।
ਹਾਂਜੀ। ਹਾਂਜੀ, ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ, ਉਰੇ ਵੀ ਨਹੀਂ ਅਸੀਂ ਰੱਖਿਆ। ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿਵੇਂ ਤੁਸੀਂ ਆਪਣਾ ਕਰਨਾ, ਪੜ੍ਹਾਈ ਕਰਨੀ, ਕੁਛ ਕਰੋ, ਉੱਦਾਂ ਹੀ ਮੇਰੇ ਹਸਬੈਂਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ। ਪਰ ਅੱਜ ਸਾਡੀ ਇਹੀ ਸੋਚ ਹੈ ਜੀ, ਅੱਜ ਕੱਲ੍ਹ ਬੱਚਿਆਂ 'ਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ।
ਬੇਟਾ ਹੋਇਆ, ਬੇਟੀ ਹੋਈ, ਪਰ ਬੇਟੀਆਂ ਤੇ ਅੱਜ ਕੱਲ੍ਹ ਬਹੁਤ ਮਾਣ ਆ। ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੈਂਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ। ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ, ਬੇਟਿਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ ਜੀ। ਬੇਟੀਆਂ ਬੇਟਿਆਂ ਨਾਲੋਂ ਵੱਧ ਰੋਸ਼ਨ ਕਰਦੀਆਂ ਨੇ। ਮਾਣ।
ਮੇਰਾ ਨਾਮ ASI Davinder Singh ਆ ਜੀ, ਥਾਣਾ ਸਮਰਾਲਾ ਮੈਂ ਪੋਸਟਿੰਗ ਆ, ਪਿੰਡ ਮੇਰਾ ਅੜੈਚਾ। ਮੇਰੀ ਬੇਟੀ ਸਟੱਡੀ ਬੇਸ ਤੇ Sandeep Kaur ਬਾਹਰ ਕੈਨੇਡਾ ਗਏ ਸੀ। ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ ਜਿਹਨੇ ਪੁਲਿਸ ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ PR ਤੋਂ ਬਾਅਦ ਪੁਲਿਸ ਮਹਿਕਮਾ ਜੁਆਇਨ ਕੀਤਾ। ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ। 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦ ਉਹਦੀ ਪਾਸਪੋਰਟ ਪਰੇਡ ਸੀ, ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ। ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀ ਪਾ ਕੇ ਉੱਥੇ ਗਿਆ ਤੇ ਵਰਦੀ ਪਾ ਕੇ ਮੇਰੀ ਬੇਟੀ ਕੈਨੇਡਾ ਪੁਲਿਸ ਦੀ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪਰੇਡ ਕੀਤੀ ਤੇ ਇਕੱਠਿਆਂ ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲਿਸ ਨੇ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਮੈਂ ਉਸ ਨੂੰ 12 ਤਰੀਕ ਨੂੰ ਕੈਨੇਡਾ ਥਾਣੇ ਜੁਆਇਨ ਕਰਾ ਕੇ ਆਇਆ ਜੀ।
ਕਿਹੜੇ ਸਾਲ ਚ ਕੁੜੀ ਗਈ ਸੀ ਬਾਹਰ?
ਮੇਰੀ ਬੇਟੀ 2017 ਵਿੱਚ ਗਈ ਸੀ ਜੀ ਸਟੱਡੀ ਬੇਸ ਤੇ ਬਾਹਰ।
ਦੇਖਿਆ ਜਾਵੇ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਵਿੱਚ ਬੜਾ ਫਰਕ ਰੱਖਿਆ ਜਾਂਦਾ, ਤੇ ਤੁਸੀਂ ਕਿਵੇਂ ਦੇਖਦੇ ਹੋ ਕੁੜੀ ਨੇ ਤੁਹਾਡੀ ਨੇ ਇੰਨਾ ਤਰੱਕੀ ਕੀਤੀ ਹੈ?
ਚਲੋ ਬੇਟੀਆਂ ਔਰ ਬੇਟੇ 'ਚ ਫਰਕ ਨਹੀਂ ਰੱਖਣਾ ਚਾਹੀਦਾ। ਜੇ ਮੈਂ ਗੱਲ ਕਰਾਂ ਵੀ ਜਿਵੇਂ ਰਾਣੀ ਝਾਂਸੀ ਦੀ ਹੋ ਗਈ ਜੀ, ਕਲਪਨਾ ਚਾਵਲਾ ਹੋ ਗਏ, ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ SSP ਸਾਹਿਬ ਮੈਡਮ ਨਵਨੀਤ ਕੌਂਡਲ ਜੀ ਸਾਡੇ SSP ਲੱਗੇ ਨੇ IPS। ਜਾਣੀ ਮੈਂ ਮਾਣ ਮਹਿਸੂਸ ਵਾਲੀ ਗੱਲ ਆ ਜੀ, ਕਿਉਂਕਿ ਮੈਂ ਕਹਿੰਦਾ ਬੇਟੇ ਔਰ ਬੇਟੀ 'ਚ ਫਰਕ ਨਹੀਂ, ਬੇਟੇ ਨੂੰ ਪੜ੍ਹਾਓ ਵੱਧ ਤੋਂ ਵੱਧ।
ਜਦੋਂ ਉਰੇ ਪੜ੍ਹਦੀ ਹੁੰਦੀ ਸੀਗੀ ਉਦੋਂ ਕਹਿੰਦੀ ਸੀ ਵੀ ਮੈਂ ਪਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੁਆਇਨਿੰਗ ਕਰਨੀ ਹੈ ਜਾਂ ਮੈਂ ਪੰਜਾਬ ਪੁਲਿਸ ਜਾਂ ਕੈਨੇਡੀਅਨ ਪੁਲਿਸ ਭਰਤੀ ਹੋਣਾ?
ਨਹੀਂ ਜੀ, ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ, ਕਿਉਂਕਿ ਇੱਧਰ ਉਹਦੀ ਪੜ੍ਹਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ। BTech ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ ਜੀ। ਉਸ ਤੋਂ ਬਾਅਦ MTech ਕੀਤੀ ਉਹਨੇ ਉੱਧਰ ਜਾ ਕੇ ਕੈਨੇਡਾ 'ਚ। ਉਸ ਤੋਂ ਬਾਅਦ ਥੋੜ੍ਹੇ ਜਿਹਾ ਵਰਕ ਕੰਮ ਕੀਤਾ ਜੇ PR ਤੋਂ ਬਾਅਦ ਫਿਰ ਉਹਨੇ ਪੁਲਿਸ ਮਹਿਕਮਾ ਜੁਆਇਨ ਕੀਤਾ।
ਤੁਹਾਡੇ ਤਿੰਨ ਬੱਚੇ ਨੇ, ਤਿੰਨੋਂ ਬਾਹਰ ਨੇ?
ਹਾਂਜੀ, ਮੇਰੀ ਵੱਡੀ ਬੇਟੀ ਵੀ ਉੱਧਰ ਆ ਜੀ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ, ਉਹ ਵੀ ਕੈਨੇਡਾ ਵਿੱਚ ਹੈ।
ਤੇ ਅੱਜ ਤੁਹਾਡਾ ਥਾਣੇ ਵਿੱਚ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਸਨਮਾਨ ਮਿਲਿਆ ਜੀ, ਉਸ ਤਰ੍ਹਾਂ ਮੇਰੇ ਥਾਣੇ ਦੇ ਵਿੱਚ ਸਰ ਸਾਡੇ DSP ਸਾਹਿਬ ਸਰਦਾਰ ਤਰਲੋਚਨ ਸਿੰਘ, ਮੇਰੇ SHO ਸਾਹਿਬ ਸਰਦਾਰ ਵਰਿੰਦਰ ਸਿੰਘ ਜੀ, ਸਾਡਾ ਸਮੂਹ ਸਟਾਫ ਜੀ, ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਹਿਸੂਸ।
ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ, ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ?
ਮੈਂ ਤਾਂ ਇਹੀ ਆਖਾਂਗਾ ਜੀ ਵੀ ਕਿਸੇ ਨੂੰ ਆਪਣੇ ਮਾਂ ਬਾਪ ਨੂੰ ਬੇਟੇ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ। ਈਵਨ ਬੇਟਿਆਂ ਦੇ ਬਰਾਬਰ ਹੀ ਬੇਟੀਆਂ ਰੱਖੋ, ਕਿਉਂਕਿ ਬੇਟੀਆਂ ਅੱਜ ਕੱਲ੍ਹ ਬਹੁਤ ਅੱਗੇ ਜਾ ਰਹੀਆਂ, ਉੱਚੇ ਉੱਚੇ ਅਹੁਦੇ ਤੇ ਜਾ ਰਹੀਆਂ ਨੇ।
ਤੇ ਕਦੋਂ ਆ ਰਹੀ ਹੈ ਗੁੜੀਆ ਆਪਣੇ ਇੰਡੀਆ?
ਬੇਟੀ ਦਾ ਮੈਂ ਰੱਖਿਆ ਮੈਰਿਜ ਸ਼ਾਇਦ ਸਤੰਬਰ ਦੇ ਵਿੱਚ ਆ ਗਈ ਜੀ।
ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ, ਸਮਰਾਲੇ ਥਾਣੇ ਪੋਸਟਿੰਗ ਹੈ। ਇਹਨਾਂ ਦੀ ਬੇਟੀ ਹੈ Sandeep Kaur, ਸਾਡੀ ਆਪਣੀ ਬੇਟੀ ਹੈ, ਸਾਡੇ ਆਪਣੇ ਪਰਿਵਾਰ ਨਾਲ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ ਪੁਲਿਸ ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ। ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ। ਤੇ ਉਦੋਂ ਬਹੁਤ ਹੀ ਜਿਹੜੀ ਰੋਮਾਂਚਕ ਗੱਲ ਸੀ ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਹਦੀ ਪਾਸਪੋਰਟ ਪਰੇਡ ਤੇ, ਜਦੋਂ ਇਹਨਾਂ ਨੇ ਯੂਨੀਫਾਰਮ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲੇ, ਸਲੂਟ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਨਾਂ ਦੇ ਗਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ।
ਪਹਿਲਾਂ ਕਦੇ ਦੇਖਿਆ ਹੈਗਾ ਕਿਤੇ ਕਦੇ ਹੋਇਆ ਕੋਈ ਵਰਦੀ ਪਾ ਕੇ ਗਿਆ ਹੋਵੇ?
ਨਹੀਂ, ਪਹਿਲਾਂ ਨਹੀਂ। ਇਹ ਫਸਟ ਆਇਆ ਵੀ ਸਾਡੇ ਬੱਚੇ ਦਾ, ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਤਾਂ ਭਰਤੀ ਹੋ ਰਹੇ ਆ, ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਭਰਤੀ ਹੋਈ ਆ। ਸਾਡੇ ਲਈ ਬੜੀ ਮਾਣ ਵਾਲੀ ਗੱਲ।
ਸਰ, ਕਿਵੇਂ ਦੇਖਦੇ ਹੋ, ਕਈ ਜਗ੍ਹਾ ਹਾਲੇ ਵੀ ਵਿਤਕਰਾ ਕੀਤਾ ਜਾਂਦਾ ਧੀਆਂ ਨਾਲ ਤੇ ਬੱਚੇ ਧੀਆਂ ਤੇ ਮੁੰਡਿਆਂ ਨਾਲ ਦੇਖਦੇ ਨੇ ਤਾਂ ਧੀਆਂ ਨਾਲ ਵਿਤਕਰਾ ਕੀਤਾ ਜਾਂਦਾ, ਉੱਥੇ ਇਹਨੇ ਆਪਣੀ ਧੀ ਨੇ ਜਿਹੜੀ ਉਹ ਕੈਨੇਡਾ ਵਿੱਚ ਨਾਮ ਰੌਸ਼ਨ।
ਇਹ ਨਾ ਜੀ ਪਹਿਲੇ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਹੈ। ਅੱਜ ਦੇ ਯੁੱਗ ਦੇ ਵਿੱਚ ਜਿੰਨਾ ਬੱਚੀਆਂ, ਤੁਸੀਂ ਮੈਰਿਟ ਲਿਸਟ ਦੇਖ ਲਓ, ਸਕੂਲਾਂ ਕਾਲਜਾਂ ਦੀ ਦੇਖ ਲਓ, ਨੌਕਰੀ ਵਾਲੇ ਪਾਸੇ ਦੇਖ ਲਓ, ਜਿਹੜੇ ਕੰਪੀਟੀਸ਼ਨ ਜਿਹੜੇ UPSC ਦੇ, PPSC ਦੇ, ਬੱਚੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿੰਦੀਆਂ। ਇਹ ਕੋਈ ਵਿਤਕਰਾ ਨਹੀਂ ਸਾਨੂੰ ਕਰਨਾ ਚਾਹੀਦਾ, ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ।